ਜੈਕਾਰਾ ਵੀਰ ਬਜਰੰਗੇ। ਜਿਨ੍ਹਾਂ ਨੇ ਸਾਡੇ ਭਰਾ ਸੰਦੀਪ ਥਾਪਰ ਦੇ, Shiv Sena Leader ਸੰਦੀਪ ਥਾਪਰ ਦੇ ਉੱਤੇ ਸਿਵਲ ਦੇ ਬਾਹਰ ਹਮਲਾ ਕੀਤਾ, ਸਾਫ਼ ਤੇ ਸਪਸ਼ਟ ਕਹਿਣਾ, ਜੇ ਮਾਂ ਦਾ ਦੁੱਧ ਪੀਤਾ
ਆ ਜਾ ਹੁੰਦੇ ਉਹਨਾਂ ਤੇ ਖੜੇ ਆ ਯਾਰ।
ਸਾਹਮਣੇ ਆਵਾਜ਼ ਮਾਰ ਕੇ ਹਮਲਾ ਕਰੋ। ਅਗਰ ਆਪਣੀ ਮਾਂ ਦਾ ਦੁੱਧ ਪੀਤਾ ਨਿਹੰਗੋ, ਜਿਹੜੇ ਨਿਹੰਗ ਬਾਣਾ ਚ ਜਿਨ੍ਹਾਂ ਨੇ ਸੰਦੀਪ ਥਾਪਰ ਤੇ ਹਮਲਾ ਕੀਤਾ, ਅਗਰ ਆਪਣੀ ਇੱਕ ਮਾਂ ਦਾ ਦੁੱਧ ਪੀਤਾ, ਇੱਕ ਪਿਓ ਦੀ ਔਲਾਦ ਹੋ, ਟਾਈਮ ਦੇ ਕੇ ਬਣ ਕੇ ਆਓ।
ਖੜੇ ਆ।
ਛੁਪੇ
ਖੜੇ ਆ, ਖੜੇ ਆ,
ਆਏ ਆ ਆਨੰਦ ਦੇ ਵਿੱਚ ਸਾਰੇ ਖੜੇ ਆ, ਜੇ ਅਸੀਂ ਭੱਜਾਂਗੇ।
ਨਹੀਂ ਤਾਂ ਫੇਸਬੁੱਕ ਤੇ ਪਾ ਦੀ ਵੀ ਪੁੱਤਰਾ, ਫੇਸਬੁੱਕ ਤੇ ਪਾ ਦਿਓ, ਹੁਣੀ ਪਾ ਦਿਓ।
ਜੇ ਜਿਹਨੂੰ ਜਿਹਨੂੰ ਅੱਗ ਹੈ ਨਾ, ਆ ਖੜੇ ਆ ਸਾਰੇ, ਕਹਿ ਕੇ ਆਓ ਫਿਰ ਮੰਨੀਏ ਤੁਸੀਂ।
ਭੱਜਦੇ ਨਹੀਂ। ਬਸ ਖੜੇ ਆ ਇੱਥੇ।
ਨਜਾਇਜ਼ ਪਿਓ ਤੁਸੀਂ ਨਜਾਇਜ਼ ਪਿਓ ਦੀ ਲਾ ਦੋ ਤਾਂ ਇਦਾਂ ਕਰਦੇ ਹੋ, ਪਿੱਠ ਵਿੱਚੋਂ ਬਾਹਰ ਮਾਰਦੇ ਹੋ।
ਜੇ ਚਲੋ ਯਾਰ, ਜਦ ਤੇ ਦਮ ਹੁੰਦਾ ਤਾਂ ਆਉਂਦੇ ਤੁਸੀਂ।
ਪਿੱਠ ਪਿੱਛੇ ਵਾਲ ਖੋਤੀਆਂ ਝੂਠਾਂ ਜਮਾਨੇ ਦੀਆਂ।
ਦਮ ਹੁੰਦਾ ਤੁਸੀਂ ਆਉਂਦੇ।
ਅੱਗੇ ਵੀ ਚੋੜੇ ਵੀ ਭਜਾ ਸੀ, ਹੁਣ ਵੀ ਆਇਓ ਨਹੀਂ।
ਅੱਗੇ ਵੀ ਭੱਜੇ।
ਜੈਕਾਰਾ ਵੀਰ ਬਜਰੰਗੇ। ਜਿਨ੍ਹਾਂ ਨੇ ਸਾਡੇ ਭਰਾ ਸੰਦੀਪ ਥਾਪਰ ਦੇ, Shiv Sena Leader ਸੰਦੀਪ ਥਾਪਰ ਦੇ ਉੱਤੇ ਸਿਵਲ ਦੇ ਬਾਹਰ ਹਮਲਾ ਕੀਤਾ, ਸਾਫ਼ ਤੇ ਸਪਸ਼ਟ ਕਹਿਣਾ, ਜੇ ਮਾਂ ਦਾ ਦੁੱਧ ਪੀਤਾ
ਆ ਜਾ ਹੁੰਦੇ ਉਹਨਾਂ ਤੇ ਖੜੇ ਆ ਯਾਰ।
ਸਾਹਮਣੇ ਆਵਾਜ਼ ਮਾਰ ਕੇ ਹਮਲਾ ਕਰੋ। ਅਗਰ ਆਪਣੀ ਮਾਂ ਦਾ ਦੁੱਧ ਪੀਤਾ ਨਿਹੰਗੋ, ਜਿਹੜੇ ਨਿਹੰਗ ਬਾਣਾ ਚ ਜਿਨ੍ਹਾਂ ਨੇ ਸੰਦੀਪ ਥਾਪਰ ਤੇ ਹਮਲਾ ਕੀਤਾ, ਅਗਰ ਆਪਣੀ ਇੱਕ ਮਾਂ ਦਾ ਦੁੱਧ ਪੀਤਾ, ਇੱਕ ਪਿਓ ਦੀ ਔਲਾਦ ਹੋ, ਟਾਈਮ ਦੇ ਕੇ ਬਣ ਕੇ ਆਓ।
ਖੜੇ ਆ।
ਛੁਪੇ
ਖੜੇ ਆ ਯਾਰ, ਆਏ ਆ ਆਨੰਦ ਦੇ ਵਿੱਚ ਸਾਰੇ ਖੜੇ ਆ, ਜੇ ਅਸੀਂ ਭੱਜਾਂਗੇ।
ਨਹੀਂ ਤਾਂ ਫੇਸਬੁੱਕ ਤੇ ਪਾ ਦੀ ਵੀ ਪੁੱਤਰਾ, ਫੇਸਬੁੱਕ ਤੇ ਪਾ ਦਿਓ, ਹੁਣੀ ਪਾ ਦਿਓ।
ਜੇ ਜਿਹਨੂੰ ਜਿਹਨੂੰ ਅੱਗ ਹੈ ਨਾ, ਆ ਖੜੇ ਆ ਸਾਰੇ, ਕਹਿ ਕੇ ਆਓ ਫਿਰ ਮੰਨੀਏ ਤੁਸੀਂ।
ਭੱਜਦੇ ਨਹੀਂ। ਬਸ ਖੜੇ ਆ ਇੱਥੇ।
ਨਜਾਇਜ਼ ਪਿਓ ਤੁਸੀਂ ਨਜਾਇਜ਼ ਪਿਓ ਦੀ ਲਾ ਦੋ ਤਾਂ ਇਦਾਂ ਕਰਦੇ ਹੋ, ਪਿੱਠ ਵਿੱਚੋਂ ਬਾਹਰ ਮਾਰਦੇ ਹੋ।
ਜੇ ਚਲੋ ਯਾਰ, ਜਦ ਤੇ ਦਮ ਹੁੰਦਾ ਤਾਂ ਆਉਂਦੇ ਤੁਸੀਂ।
ਪਿੱਠ ਪਿੱਛੇ ਵਾਲ ਖੋਤੀਆਂ ਝੂਠਾਂ ਜਮਾਨੇ ਦੀਆਂ।
ਦਮ ਹੁੰਦਾ ਤੁਸੀਂ ਆਉਂਦੇ।
ਅੱਗੇ ਵੀ ਚੋੜੇ ਵੀ ਭਜਾ ਸੀ, ਹੁਣ ਵੀ ਆਇਓ ਨਹੀਂ।
ਅੱਗੇ ਵੀ ਭੱਜੇ।